ਅਗਲੀ ਜਿਹੜੀ ਕੌਮਾਂਤਰੀ ਖਬਰ ਇਸ ਟਾਈਮ ਦੀ ਖਾਸੀ ਚਰਚਿਤ ਖਬਰ ਆ, ਇਸ ਟਾਈਮ ਕੌਮਾਂਤਰੀ ਜਿਹੜਾ ਮੀਡੀਆ ਉਹਦੇ ਵਿੱਚ ਖਾਸੀ ਚਰਚਾ ਹੋ ਰਹੀ ਹੈ, ਉਹ ਇਹ ਹੈ ਕਿ ਜਿਹੜੇ ਰੂਸ ਦੇ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਪੁਤਿਨ ਤੇ ਜਰਮਨ ਚਾਂਸਲਰ ਨੇ ਓਲਫ ਸ਼ੋਲਜ਼, ਉਹਨਾਂ ਦੇ ਵਿਚਾਲੇ ਗੱਲਬਾਤ ਹੋਈ ਹੈ। ਪੂਰਾ 1 ਘੰਟਾ ਗੱਲਬਾਤ ਹੋਈ ਹੈ ਦੀ ਨਿਊਯਾਰਕ ਟਾਈਮਜ਼ ਦੇ ਦੱਸਣ ਦੇ ਮੁਤਾਬਕ, ਤੇ ਉਹਨਾਂ ਨੇ ਵਾਰ ਦੇ ਬਾਰੇ ਜਿਹੜੀ ਚਰਚਾ ਉਹ ਕੀਤੀ ਆ। ਜਿਹੜੇ ਮਿਸਟਰ ਸ਼ੋਲਜ਼ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ 1000 ਦਿਨ ਹੋ ਗਿਆ ਰੂਸ ਨੂੰ ਜੰਗ ਲੜਦਿਆਂ, ਪਰ ਰੂਸ ਨੇ ਹਲੇ ਤੱਕ ਇਸ ਵਾਰ ਦੇ ਵਿੱਚ ਕੁਝ ਵੀ ਉਹ ਹਾਸਲ ਨਹੀਂ ਕੀਤਾ ਜਿਹੜੇ ਉਹਦੇ ਦਾਅਵੇ ਸੀਗੇ, ਤੇ ਇਸ ਕਰਕੇ ਹੁਣ ਸਮਾਂ ਆ ਗਿਆ ਕਿ ਇਸ ਜੰਗ ਨੂੰ ਰੋਕ ਦੇਣ ਬਾਰੇ ਜਾਂ ਇਹਦੇ ਐਂਡ ਬਾਰੇ ਜਿਹੜਾ ਰੂਸ ਆ ਉਹ ਜ਼ਰੂਰ ਵਿਚਾਰ ਕਰੇ। 2 ਸਾਲਾਂ ਦੇ ਵਿੱਚ ਪਿਛਲੇ ਜਦੋਂ ਤੋਂ ਇਹ ਵਾਰ ਸ਼ੁਰੂ ਹੋਈ ਆ ਪਿਛਲੇ 2022 ਤੋਂ, ਤਾਂ ਉਦੋਂ ਬਾਅਦ ਕਿਸੇ ਵੀ ਲੀਡਰ ਦੇ ਨਾਲ, ਖਾਸ ਕਰਕੇ ਜਰਮਨ ਦੇ ਨਾਲ ਜਾਂ ਹੋਰ ਯੂਰਪੀਅਨ ਯੂਨੀਅਨ ਦੇ ਕਿਸੇ ਤਕੜੇ ਲੀਡਰ ਦੇ ਨਾਲ ਪੁਤਿਨ ਦੀ ਇਹ ਪਹਿਲੀ ਵਾਰੀ ਜਿਹੜੀ ਗੱਲਬਾਤ ਉਹ ਹੋਈ ਆ। ਇਹਦੇ ਵੈਸਟ ਦੇ ਕਿਸੇ ਲੀਡਰ ਦੇ ਨਾਲ ਕਹਿ ਸਕਦੇ ਹਾਂ।
ਵੈਸਟ ਦੇ ਕਿਸੇ ਲੀਡਰ
ਬਿਲਕੁਲ ਜੀ, ਬਿਲਕੁਲ।
ਇਹ ਜਾ ਰਹੇ ਆ ਨਾ, ਇਹਨਾਂ ਦਾ ਵੀ ਸਰਕਾਰ ਟੁੱਟ ਗਈ ਆ ਜਰਮਨੀ ਵਾਲਿਆਂ ਦੀ। ਉਹ ਕਹਿੰਦਾ ਹੋਣਾ ਜਾਂਦੇ ਜਾਂਦੇ ਪੁੱਛ ਕੇ ਦੇਖ ਲਈਏ।
ਹਾਂ।
ਜਰਮਨੀ ਅਸਲ ਦੇ ਵਿੱਚ ਯੂਰਪ ਤੋਂ ਸਭ ਤੋਂ ਵੱਧ ਤੇਲ ਲੈਣ ਵਾਲਾ ਜਿਹੜਾ ਇੱਕ ਮੁਲਕ ਆ, ਨੈਚੁਰਲ ਗੈਸ ਉਹਨਾਂ ਦੀ ਜਿਹੜੀ ਰੂਸ ਤੋਂ, ਸੌਰੀ, ਜਿਹੜਾ ਉਹ ਲੈਣ ਵਾਲਾ ਉਹ ਮੁਲਕ ਆ। ਤੇ ਸੋ ਉਹਨਾਂ ਦੀ ਜਦੋਂ ਰੂਸ ਤੋਂ ਤੇਲ ਦੀ ਪਾਬੰਦੀਆਂ ਲੱਗੀਆਂ ਸੀ ਤਾਂ ਉਹਨਾਂ ਨੂੰ ਖਾਸੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਸੋ ਇੱਕ ਉਹਦੇ ਪਾਈਪਲਾਈਨ ਜਿਹੜੀ ਆ ਉਹ ਵੀ ਸਪੈਸ਼ਲ ਜਿਹੜੀ ਇਸ ਪਾਸੇ ਵੱਲ ਨੂੰ ਜਿਹੜੀ ਉਹ ਚੱਲਦੀ ਆ। ਜੀ
ਬਿਲਕੁਲ।
ਤੇ ਅਗਲੀ ਜਿਹੜੀ ਪ੍ਰਵੀਨ ਜੀ, ਜਾਂਦੇ ਜਾਂਦੇ ਆਪਾਂ ਖਬਰ ਕਰ ਜਾਈਏ, ਇਨਫੋਵਾਰਜ਼ ਦਾ ਜਿਹੜਾ ਮਾਲਕ ਐਲੈਕਸ ਜੋਨਸ, ਉਸ ਦੇ ਸਟੂਡੀਓ ਨੂੰ ਉਸ ਨੂੰ ਖਰੀਦ ਲਿਆ ਗਿਆ ਆ ਅਨੀਅਨ ਦੇ ਦੁਆਰਾ। ਅਨੀਅਨ ਇੱਕ ਸਟੈਰਿਕਲ ਕਹਿ ਸਕਦੇ ਵੀ ਮੈਗਜ਼ੀਨ ਅਖਬਾਰ ਆ, ਉਹ ਹਰ ਇੱਕ ਖਬਰ ਨੂੰ ਮਜ਼ਾਕ ਦੇ ਰੂਪ ਦੇ ਵਿੱਚ ਜਿਹੜਾ ਉਹ ਪੇਸ਼ ਕਰਦੇ ਆ। ਐਲੈਕਸ ਜੋਨਸ ਇਨਫੋਵਾਰ ਬਾਰੇ ਦੱਸ ਜਾਈਏ, ਉਹ ਬੰਦਾ ਆ ਜਿਹਨੇ ਜਿਹੜਾ ਸੈਂਡੀ ਹੁੱਕ ਐਲੀਮੈਂਟਰੀ ਸਕੂਲ ਦੇ ਵਿੱਚ ਜਦੋਂ ਕਤਲੋਗਾਰਤ ਹੋਈ ਸੀ ਉਸ ਨੂੰ ਨਕਾਰਿਆ ਸੀ। ਉਹਨੇ ਕਿਹਾ ਸੀਗਾ ਵੀ ਕੋਈ ਵੀ ਮਰਿਆ ਨਹੀਂ, ਇਹ ਸਾਰੇ ਐਕਟਰ ਨੇ ਤੇ ਸਰਾਸਰ ਜਿਹੜਾ ਉਹ ਝੂਠ ਬੋਲਿਆ ਜਾ ਰਿਹਾ ਸੀ। 1.2 ਜਾਂ 1.6 ਬਿਲੀਅਨ ਡਾਲਰ ਦੇਣ ਨੂੰ ਇਸ ਨੂੰ ਆਖਿਆ ਗਿਆ ਸੀਗਾ ਵੀ ਭਾਈ ਤੈਨੂੰ ਜਿਹੜੇ ਉਹਦੇ ਵਿਕਟਮਸ ਆ, ਪੀੜਤ ਪਰਿਵਾਰਾਂ ਨੂੰ ਦੇਣਾ ਪੈਣਾ ਆ। ਸੋ ਬੈਂਕਰਪਸੀ ਦਾ ਕੇਸ ਇਹਦਾ ਚੱਲ ਰਿਹਾ ਸੀਗਾ ਤੇ ਕੱਲ ਕਹਿੰਦੇ ਆ ਵੀ ਅਨੀਅਨ ਦੇ ਦੁਆਰਾ ਜਿਹੜੀ ਇਨਫੋਵਾਰਜ਼ ਆ ਉਸ ਨੂੰ ਖਰੀਦ ਲਿਆ ਗਿਆ ਆ ਬੈਂਕਰਪਸੀ ਆਕਸ਼ਨ ਦੇ ਉੱਤੇ। ਇਹ ਵੀ ਪਤਾ ਲੱਗਾ ਆ ਵੀ ਜਿਹੜੇ ਸੈਂਡੀ ਹੁੱਕ ਐਲੀਮੈਂਟਰੀ ਸਕੂਲ ਦੇ ਪੀੜਤ ਪਰਿਵਾਰ ਆ, ਉਹਨਾਂ ਨੇ ਅਨੀਅਨ ਦੀ ਜਿਹੜੀ ਉਹ ਮਦਦ ਕੀਤੀ ਹੈਗੀ ਆ ਤਾਂ ਜੋ ਇਸ ਦਾ ਜਿਹੜਾ ਸਟੂਡੀਓ ਆ, ਇਸ ਦਾ ਬੇਸਿਕਲੀ ਸਾਰੀਆਂ ਜਿਹੜੀ ਪ੍ਰਾਪਰਟੀ ਆ ਉਸ ਨੂੰ ਖਰੀਦ ਲਿਆ ਜਾਵੇ ਜਿਹੜੀ ਵੀ ਇਨਫੋਵਾਰਜ਼ ਦੇ ਨਾਲ ਸੰਬੰਧਿਤ ਜਿਹੜੀ ਉਹ ਹੈਗੀ ਆ। ਕਹਿੰਦੇ ਵੀ ਇੱਕ ਹੋਰ ਬਿਡਰ ਸੀਗਾ ਇਸ ਦੀ ਅਨੀਅਨ ਮੈਗਜ਼ੀਨ ਤੋਂ ਇਲਾਵਾ, ਫਸਟ ਯੂਨਾਈਟਿਡ ਅਮਰੀਕਨ ਕੰਪਨੀਜ਼। ਇਹ ਕੰਪਨੀ ਕਹਿੰਦੇ ਵੀ ਜੋਨਸ ਜਿਹੜਾ ਐਲੈਕਸ ਜੋਨਸ ਆ ਉਸ ਦੇ ਨਾਲ ਜਿਹੜੇ ਪ੍ਰੋਡਕਟ ਉਹ ਵੇਚਦਾ ਆਪਣੀ ਵੈਬਸਾਈਟ ਦੇ ਉੱਤੇ, ਉਹਨਾਂ ਦੇ ਦੁਆਰਾ ਬਣਾਈ ਗਈ ਜਿਹੜੀ ਇਹ ਕੰਪਨੀ ਸੀਗੀ। ਸੋ 3.5 ਮਿਲੀਅਨ ਡਾਲਰ ਦੀ ਉਹਨਾਂ ਨੇ ਉਸ ਤੋਂ ਵੱਧ ਜਿਹੜੀ ਕੀਮਤ ਲਾ ਕੇ ਇਨਫੋਵਾਰਸ ਉਸ ਨੂੰ ਖਰੀਦ ਲਿਆ। ਕਹਿੰਦੇ ਜਾਣ ਤੋਂ ਪਹਿਲਾਂ ਕਾਫੀ ਜ਼ਿਆਦਾ ਉਹ ਲਗਾਤਾਰ ਉੱਥੋਂ ਲਾਈਵ ਕਰ ਰਿਹਾ ਸੀਗਾ ਵੀ ਇਦਾਂ ਕਿੱਦਾਂ ਜਿਹੜਾ ਤੁਸੀਂ ਸਾਡੇ ਨਾਲ ਕਰ ਸਕਦੇ ਆ। ਉਹਨੇ ਬੈਂਕਰਪਸੀ ਤੇ ਉਹ ਜਿਹੜੀ ਉਸ ਦੇ ਉਲਟ ਆਇਆ ਫੈਸਲਾ ਆ, ਉਸ ਨੂੰ ਵੀ ਗਲਤ ਜਿਹੜਾ ਉਹ ਕਰਾਰ ਦਿੱਤਾ ਸੀ ਐਲਿਸ ਜੋਨਸ ਨੇ। ਪਰ ਇਹ ਆਪਣੇ ਸਾਹਮਣੇ ਕਲੀਅਰਲੀ ਪਤਾ ਆ, ਜਿਹੜਾ ਸੈਂਡੀ ਹੁੱਕ ਐਲੀਮੈਂਟਰੀ ਸਕੂਲ ਦੇ ਵਿੱਚ ਜੋ ਮਾਸ ਸ਼ੂਟਿੰਗ ਵਾਪਰੀ ਸੀ, ਜਿਹੜੇ ਬੱਚੇ ਉੱਥੇ ਮਾਰੇ ਗਏ ਸੀਗੇ, ਉਹ ਬਿਲਕੁਲ ਸੱਚ ਸੀਗਾ। ਅਦਾਲਤ ਵਿੱਚ ਵੀ ਉਹ ਚੀਜ਼ ਜਿਹੜੀ ਉਹ ਮੰਨੀ ਜਾ ਚੁੱਕੀ ਆ ਤੇ ਉਸੇ ਕਰਕੇ ਇਸ ਨੂੰ ਬਿਲੀਅਨ ਡਾਲਰ ਤੋਂ ਵੀ ਵੱਧ ਦਾ ਕਹਿ ਲਓ ਵੀ ਦੇਣਦਾਰੀਆਂ ਜਿਹੜੀਆਂ ਇਸ ਦੇ ਉੱਤੇ ਪਾਈਆਂ ਗਈਆਂ ਸੀ। ਇੰਨੇ ਪੈਸੇ ਦੇ ਤੋਂ ਹੈ ਨਹੀਂ ਆ। ਸੋ ਹੁਣ ਉਹਦਾ ਕੱਲੀ ਕੱਲੀ ਚੀਜ਼ ਜਿਹੜੀ ਵੇਚ ਕੇ ਆ ਉਹ ਚੀਜ਼ਾਂ ਇਕੱਠੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ।
ਜੀ ਬਿਲਕੁਲ, ਤੇ ਆਪਣਾ ਖਬਰਾਂ ਦਾ ਜਿਹੜਾ ਸਮਾਂ ਜੀ ਉਹ ਸਮਾਪਤੀ ਵਾਲਾ। ਜਾਂਦੇ ਜਾਂਦੇ ਇੱਕ ਹੋਰ ਜਿਹੜੀ ਵੱਡੀ ਕੌਮਾਂਤਰੀ ਖਬਰਾਂ ਤੁਹਾਡੇ ਨਾਲ ਸਾਂਝੀ ਕਰ ਚੱਲੀਏ ਸੰਖੇਪ ਦੇ ਵਿੱਚ ਹੀ। ਇਸ ਟਾਈਮ ਜਿਹੜੀ ਜਾਰਜੀਅਨ ਪਾਰਲੀਮੈਂਟ ਆ, ਉਹਦੇ ਸਾਹਮਣੇ ਜਿਹੜੇ ਮੁਜ਼ਾਹਰਾਕਾਰੀ ਉਹਨਾਂ ਦਾ ਹੜ੍ਹ ਆ ਗਿਆ। ਇਹ ਅਬਖਾਜ਼ੀਆ ਜਿਹੜਾ ਰੀਜਨ ਆ ਉੱਥੇ ਬਣੀ ਹੋਈ ਹੈ ਤੇ ਉਹਨਾਂ ਨੇ ਡਿਮਾਂਡ ਕੀਤੀ ਹੈ ਰੈਜ਼ਿਗਨੇਸ਼ਨ ਜਿਹੜਾ ਸੈਲਫ ਸਟਾਈਲਡ ਪ੍ਰੈਜ਼ੀਡੈਂਟ ਹੈ, ਜਿਹੜਾ ਅਨਪਾਪੂਲਰ ਹੋ ਚੁੱਕਿਆ ਇਸ ਟਾਈਮ ਕੁਝ ਐਗਰੀਮੈਂਟਸ ਲੈ ਕੇ ਰੂਸ ਦੇ ਨਾਲ, ਖਾਸ ਕਰਕੇ ਮਾਸਕੋ ਦੇ ਨਾਲ ਜਿਹੜੇ ਉਹਨੇ ਸਮਝੌਤੇ ਕੀਤੇ, ਉਹਨਾਂ ਮਾਮਲਿਆਂ ਦੇ ਵਿੱਚ ਰਸ਼ੀਅਨ ਬੈਕਡ ਜਿਹੜਾ ਉਹ ਬ੍ਰੇਕਅਵੇ ਜਾਰਜੀਅਨ ਪ੍ਰੈਜ਼ੀਡੈਂਟ ਆ, ਉਹਦੇ ਖਿਲਾਫ ਜਿਹੜਾ ਪ੍ਰੋਟੈਸਟ ਆ ਉਹ ਕਾਫੀ ਵੱਡੀ ਪੱਧਰ ਤੇ ਹੋ ਰਿਹਾ।
ਜਾਰਜੀਆ ਤੇ ਰੂਸ ਦੀ ਇਹ ਉਦੋਂ ਹੀ ਆ ਸੋਵੀਅਤ ਸੰਘ ਦੇ ਟੁੱਟਣ ਤੋਂ ਬਾਅਦ ਚ ਬਣਿਆ ਇਹ ਮੁਲਕ ਆ। ਉੱਥੇ ਦੀ ਜਿਹੜੀ ਬਾਰਡਰ ਉਹ ਬੜੀ ਦਿਲਚਸਪ ਸਥਿਤੀ ਆ। ਜਿਹੜੇ ਰਸ਼ੀਅਨ ਫੌਜੀ ਆ, ਉਹ ਜਿਹੜੀ ਕੰਡਿਆਲੀ ਤਾਰ ਆ, ਐਵਰੀ ਡੇ ਕੁਛ ਕੁਛ ਇੰਚ, ਕੁਛ ਕੁਛ ਮੀਟਰ ਪਰੇ ਨੂੰ ਜਿਹੜਾ ਉਹ ਧੱਕੀ ਜਾ ਰਹੇ, ਉਹਨਾਂ ਦਾ ਵੱਟ ਵੱਢੀ ਜਾਂਦੇ ਆ, ਉਹ ਕਬਜ਼ਾ ਉਹਨਾਂ ਦੇ ਕਰੀ ਜਾਂਦੇ ਆ।
ਵੱਟ ਵੱਢੀ ਜਾਂਦੇ ਆ।
ਯੂਕਰੇਨ ਵਾਲੇ ਮੁੱਦੇ ਦੇ ਕਰਕੇ ਜਿਹੜੇ ਇਦਾਂ ਦੇ ਮੁਲਕ ਉਹ ਇਸੇ ਕਰਕੇ ਡਰੇ ਆ ਵੀ ਜੇ ਯੂਕਰੇਨ ਦਾ ਹਿੱਸਾ ਜਿਹੜਾ ਇਵੈਂਚੁਅਲੀ ਜੇ ਹੁਣ ਵਾਰ ਰੁਕਦੀ ਵੀ ਹੈ, ਜਿੱਦਾਂ ਟਰੰਪ ਕਹਿੰਦੇ ਮੈਂ ਪਹਿਲੇ ਦਿਨ ਆ ਕੇ ਰੋਕ ਦੇਣੀ ਆ, ਕਿੱਦਾਂ ਰੋਕਣੀ ਆ, ਉਹ ਅਜੇ ਉਹਨਾਂ ਨੇ ਦੱਸਿਆ ਨਹੀਂ।
ਨਹੀਂ ਦੱਸਿਆ ਬਿਲਕੁਲ।
ਤੇ ਉਹ ਕਹਿੰਦੇ ਵੀ ਜੇ ਉਹਨਾਂ ਦੇ ਕੁਝ ਹਿੱਸਾ ਯੂਕਰੇਨ ਦਾ ਦੇ ਦਿੱਤਾ ਤੇ ਪੁਤਿਨ ਹੋਰ ਮੁਲਕਾਂ ਵੱਲ ਨੂੰ ਵੀ ਜਿਹੜਾ ਉਹ ਮੂਵ ਕਰ ਸਕਦਾ ਹੈ। ਸੋ ਇਹ ਜਿਹੜੀ ਚੀਜ਼ ਇੱਥੇ ਜਿਹੜੀ ਚੱਲ ਰਹੀ ਆ, ਸੋ ਉਹਦੇ ਆਲੇ ਦੁਆਲੇ ਵਾਲੇ ਜਿਹੜੇ ਲੀਡਰ ਆ ਉਹ ਆਪਣੇ ਨਾਲ ਜਿਹੜੇ ਉਹ ਰਲਾਉਣ ਦੀ ਪੁਤਿਨ ਨੇ ਜਿਹੜੀ ਉਹ ਕੋਸ਼ਿਸ਼ ਕੀਤੀ ਹੈਗੀ।